ਤੇ ਇਹਨਾਂ ਨੂੰ ਵੀ ਅੱਜ ਬਾਈ ਆਪਾਂ ਇਹਨਾਂ ਨਾਲ ਹੀ ਛੱਡ ਦਾਂਗੇ ਇੱਥੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਵੀ ਅੱਜ farm ਸਭ ਤੋਂ ਪਹਿਲਾਂ ਆਪਾਂ ਬਾਈ ਜਿਹੜੇ ਕੱਲ ਮਸ਼ੀਨ ਵਿੱਚ ਚੂਚੇ ਨਿਕਲੇ ਹੋਏ ਸੀਗੇ ਤੇ ਉਹਨਾਂ ਨੂੰ ਬਾਈ ਅੱਜ ਕੱਢਦੇ ਆਂ। ਅੱਧੇ ਕੁ ਤਾਂ ਬਾਈ ਇਹ ਪਰਸੋਂ ਦੇ ਨਿਕਲੇ ਹੋਏ ਆ ਤੇ ਅੱਧੇ ਕੱਲ ਨਿਕਲੇ ਆ। ਆਹ ਘੁੰਮ ਰਹੇ ਆ, ਵਿੱਚੇ ਲਾਲ ਆ, ਕਾਲੇ ਆ। ਤੇ ਹੁਣ ਬਾਈ ਇਹਨਾਂ ਨੂੰ ਹਨਾ ਕਰਦੇ, ਇਹਨਾਂ ਨੂੰ ਦਾਣਾ ਪਾਣੀ ਦਿੰਦੇ ਆ, ਵਿਚਾਰੇ ਕੱਲ ਦੇ ਭੁੱਖੇ ਹੋਣੇ ਆ। ਤੇ ਹੁਣ ਪਹਿਲਾਂ ਇਹਨਾਂ ਦਾ ਲੈ ਕੇ ਆਉਣਾ।
ਇਹ 'ਚ ਰੱਖਣੇ।
ਟੋਕਰੀ ਵਿੱਚ ਰੱਖ ਦਾਂਗੇ, ਕੱਲ ਆਪਣੇ ਕੋਲ ਹਲੇ ਜਗ੍ਹਾ ਨਹੀਂ ਹੈ ਬਾਈ। ਬਾਈ ਇੱਥੇ ਹਲੇ ਟੋਕਰੀ ਵਿੱਚ ਰੱਖ ਦਾਂਗੇ, ਇਸ ਟਾਈਮ ਆਪਣੇ ਕੋਲ ਜਗ੍ਹਾ ਹੈ ਨਹੀਂ farm 'ਚ। ਤੇ ਇਹ ਆਪਣਾ ਅਖਬਾਰ ਵਿਛਾ ਦਿੰਦੇ ਆ, ਬਾਕੀ ਦਾ ਵਿਛਿਆ ਹੀ ਹੋਇਆ। ਤੇ ਇੱਧਰ ਬਾਈ ਹਲ ਕੱਲ ਬਾਈ ਬੰਦਾ ਨਾ ਲੈ ਕੇ ਨਹੀਂ ਗਿਆ ਹੈਗਾ ਚੂਚੇ। ਤੇ ਅੱਜ ਹੁਣ ਬਾਈ ਇੱਕ ਵਾਰ ਮੈਂ ਫੋਨ ਕਰਾਂਗਾ ਉਹਨੂੰ, ਕਿਉਂਕਿ ਅੱਜ 24 ਤਰੀਕ ਹੋ ਗਈ, 20 ਤਰੀਕ ਤੇ ਆਪਣੇ ਕੋਲ ਆਏ ਹੋਏ ਆ, 4 ਦਿਨ ਦੇ ਹੋ ਗਏ ਬਾਈ। ਕਾਲ ਕਰਾਂਗਾ, ਜੇ ਤਾਂ ਲੈ ਗਿਆ ਠੀਕ ਆ, ਤੇ ਨਹੀਂ ਬਾਈ ਆਪਾਂ ਫਿਰ ਸੇਲ ਕਰ ਦਾਂਗੇ, ਕਿਉਂਕਿ ਆਪਾਂ ਨੂੰ ਰੱਖ ਕੇ ਬਾਈ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਫਿਰ ਦਾਣੇ ਹੀ ਖਾ ਰਹੇ ਆ ਕਿ ਨਾ ਹੀ ਆਪਣੇ ਕੋਲ ਜਗ੍ਹਾ, ਨਾ ਹੀ ਆਪਾਂ ਨੇ ਬਾਈ ਪਾਲਣੇ ਆ ਇਹ। ਤੇ ਬਾਕੀ ਹੁਣ ਬਾਈ ਦੇਖਦੇ ਆ ਫਿਰ ਆਪਾਂ, ਨਹੀਂ ਤਾਂ ਪੋਸਟ ਪਾ ਦਾਂਗੇ, ਸੇਲ ਕਰ ਦਾਂਗੇ। ਮੈਂ ਤਾਂ ਬਾਈ ਉਹਦੇ ਕਰਕੇ ਰੱਖੇ ਹੋਏ ਸੀਗੇ, ਬਾਈ ਨੇ ਰਖਾਏ ਸੀਗੇ, ਤੇ ਆਪਾਂ ਤਾਂ ਬਾਈ ਬਾਈ ਤੇ ਐਡਵਾਂਸ ਪੇਮੈਂਟ ਵੀ ਨਹੀਂ ਲਈ ਹੈਗੀ। ਮੈਂ ਕਿਹਾ ਚੱਲ ਕੋਈ ਨਹੀਂ, ਆਪਣਾ ਮਿੱਤਰ ਆ। ਪਰ ਹੁਣ ਬਾਈ ਲੈ ਕੇ ਨਹੀਂ ਜਾ ਰਿਹਾ, ਹੁਣ ਕਿਆ ਕਰੀਏ ਫਿਰ, ਆਪਾਂ ਨੂੰ ਸੇਲ ਕਰਨੇ ਪੈਣੇ ਆ। ਇੱਧਰ ਠੀਕ ਆ ਬਾਈ, ਆਹ ਆਪਣੇ ਚਕੋਰਾਂ ਦੇ ਬੱਚੇ ਤੰਦਰੁਸਤ ਐਨ ਓਕੇ ਆ। ਤੇ ਇਹਨਾਂ ਨੂੰ ਵੀ ਅੱਜ ਬਾਈ ਆਪਾਂ ਇਹਨਾਂ ਨਾਲ ਹੀ ਛੱਡ ਦਾਂਗੇ ਇੱਥੇ।
16।
ਕਿੰਨੇ ਆ?
16।
16। ਐਂ ਕਰ ਲੈ, ਡੱਬੇ 'ਚ ਪਾ ਪਾ ਕੇ ਕੱਢੀ ਜਾ। ਇਹ ਆਂਡੇ ਬਾਈ ਉਹੀ ਆ ਜਿਹੜੇ ਆਪਾਂ ਨੇ ਨਾ murgi ਘਰਾਂ ਬਿਠਾਲੀ ਹੋਈ ਸੀਗੀ ਆਂਡੇ ਤੇ, ਤੇ ਉਹਦੇ ਆਂਡੇ ਆਪਾਂ ਨੇ ਚੱਕ ਲਏ ਸੀਗੇ ਤੇ ਅੱਗੇ ਪਿੱਛੇ ਨਿਕਲ ਰਹੇ ਆ ਇਹ। ਬਹੁਤ ਵਧੀਆ ਕੁਆਲਿਟੀ ਆ ਬੱਚਿਆਂ ਦੀ।
ਉਹ ਵੀ ਖਾਣਾ।
ਹਾਂ, ਸਾਰੇ ਵਧੀਆ ਹੀ ਆ। ਤੇ ਹੁਣ ਦਾਣਾ ਆਪਾਂ ਪਾ ਦਿੰਦੇ ਇਹਨੂੰ। ਪਹਿਲਾਂ
ਇਹਨੂੰ ਵੀ ਇੱਧਰ ਗੇਰ ਦਾ, ਇੱਧਰ ਰੱਖਦਾ।
ਮਸ਼ੀਨ ਬੰਦ ਕਰ ਦਈਏ। ਹੁਣ ਤਾਂ ਤਕਰੀਬਨ ਹਨਾ 2-4 ਆਂਡੇ ਰਹਿ ਗਏ ਨਿਕਲਣੇ ਤੇ। ਚੱਲ ਅੱਜ ਸ਼ਾਮ ਤੱਕ ਦੇਖਦੇ ਆਂ, ਬਾਕੀ ਫਿਰ ਸਫਾਈ ਕਰ ਦਾਂਗੇ ਆਪਾਂ ਇਹਦੀ। ਨੂਰ, ਇੱਕ ਗਲਾਸ ਨਾ ਪਾਣੀ ਦੇ ਵਿੱਚ ਮਸ਼ੀਨ 'ਚ ਪਾ ਦੇ।
ਭਾਂਡੇ ਦੇ ਤਾਰਾ ਨਿਕਲਦੀ ਨਹੀਂ ਹੈਗੇ।
ਹੈਂ ਇਹਨਾਂ ਨੂੰ ਚੱਕ ਕੇ ਨਾ, ਇਹਨਾਂ ਦਾ ਜੀ ਜਿਹਾ ਨਹੀਂ ਲੱਗ ਰਿਹਾ ਕੱਲਿਆਂ ਦਾ, ਇਹਨਾਂ ਵਿੱਚ ਛੱਡ ਦੀ। ਛੱਡ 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 ਦੇ, ਹਾਂ ਚਲ ਬਾਈ ਆਪਾਂ ਨੇ ਇਹਨਾਂ ਦਾ ਪਾਣੀ ਪਾਤਾ ਤੇ ਦਾਣਾ ਪਾਤਾ ਤੇ ਹੁਣ ਓਕੇ ਹੋ ਗਿਆ ਇਹਨਾਂ ਦਾ ਕੰਮ। ਤੇ ਹੁਣ ਬਾਈ ਦੂਇਆਂ ਦਾ ਬਸ ਆ ਤੇ ਆਪਾਂ ਪਾਣੀ ਪਾਉਨੇ ਆ। ਪਹਿਲਾਂ ਤਾਂ ਇਹਨਾਂ ਨੇ ਬਾਹਰ ਹੀ ਜਾਣਾ ਹੁਣ, ਦੇਖੀ ਦਾਣਾ ਤਾਂ ਬਾਅਦ ਚ ਹੀ ਖਾਣਾ, ਪਹਿਲਾਂ ਤਾਂ ਅੰਦਰ ਜਾਣਾ। ਜਦੋਂ ਵੀ ਬਾਈ ਬੱਤਖਾਂ ਨੂੰ ਖੋਲਦੇ ਆ ਨਾ, ਦੇਖ ਲੈ ਹੁਣ ਆਪਾਂ ਨੇ ਦਾਣਾ ਹਨਾ ਪਾਇਆ ਸੀਗਾ ਨਾਲ, ਤੇ ਦਾਣਾ ਨਹੀਂ ਇਹਨਾਂ ਨੇ ਪਹਿਲਾਂ ਖਾਣਾ, ਪਹਿਲਾਂ ਇਹਨੇ ਆਪਣਾ ਜਾਣਾ ਇੱਧਰ ਪਾਣੀ ਵਿੱਚ। ਹੁਣ ਪਾਣੀ ਵਿੱਚ ਘੁੰਮ ਘੰਮ ਕੇ ਐਂ ਨਹਾ ਕੇ ਫੇਰ ਜਾਣਾ ਅੰਦਰ, ਫੇਰ ਦਾਣਾ ਖਾਣਾ ਇਹਨਾਂ ਨੇ।
ਮੱਛਰ ਖਾਣੀ, ਮੱਛਰ ਖਾਣੀ।
ਪਾਣੀ ਪੀਣੀ ਆ, ਮੱਛਰ ਕਾਹਨੂੰ ਖਾਣੀ ਆ। ਅੱਜ ਬੂਟਿਆਂ 'ਚ ਵੀ ਪਾਣੀ ਪਾਉਣਾ। ਪਹਿਲਾਂ ਆਪਾਂ ਦਾਣੇ ਦਾ ਨਿਬੇੜਦੇ ਹਾਂ ਇਹਦਾ, ਫਿਰ ਪਾਉਣਾ। ਦੋਸਤੋ ਬਾਈ ਦਾਣੇ ਦਾ ਨਿਬੜ ਗਿਆ ਆਪਣਾ, ਤੇ ਬਾਕੀ ਹੁਣ ਵੀਡੀਓ ਆਪਾਂ ਕੱਲ੍ਹ ਦਿਖਾਵਾਂਗੇ। ਤੇ ਕਮੈਂਟ ਕਰਕੇ ਬਾਈ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਜੀ, ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।